ਏਅਰ ਕੈਨੇਡਾ ਪਾਇਲਟ ਯੂਨੀਅਨ ਨਾਲ ਲੇਬਰ ਵਿਵਾਦ ਕਾਰਨ ਹੜਤਾਲ ਦੇ ਵੱਲ ਵਧ ਰਿਹਾ ਹੈ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਜੇਕਰ ਪੰਜ ਹਜ਼ਾਰ ਤੋਂ ਵੱਧ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਂਦਾ, ਤਾਂ ਉਹ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਮੁਅੱਤਲ ਕਰਨ ਦੀ ਤਿਆਰੀ ਕਰ ਰਿਹਾ ਹੈ। ਏਅਰਲਾਈਨ ਨੇ ਸੋਮਵਾਰ ਨੂੰ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਏਅਰਲਾਈਨ ਪਾਇਲਟ ਐਸੋਸੀਏਸ਼ਨ ਨਾਲ ਗੱਲਬਾਤ ਸਰਗਰਮ ਤੌਰ ਤੇ ਚੱਲ ਰਹੀ ਹੈ। ਦੋਵਾਂ ਧਿਰਾਂ ਦੇ ਵਿੱਚ ਤਾਲਮੇਲ ਵਿੱਚ ਅਜੇ ਬਹੁਤ ਦੂਰ ਹਨ। ਜੇਕਰ ਐਤਵਾਰ ਪੰਦਰਾਂ ਸਤੰਬਰ ਇਹ ਗੱਲਬਾਤ ਕਿਸੇ ਸਿਰੇ ਨਹੀਂ ਲੱਗਦੀ, ਤਾਂ ਏਅਰਲਾਈਨ ਨੇ ਇਹ ਕਿਹਾ ਕਿ ਕਿਸੇ ਵੀ ਧਿਰ ਨੂੰ ਬਹੱਤਰ ਘੰਟੇ ਦੀ ਹੜਤਾਲ ਜਾਂ ਲੌਕ ਆਊਟ ਨੋਟਿਸ ਜਾਰੀ ਕਰਨ ਲਈ ਅਧਿਕਾਰਿਤ ਕੀਤਾ ਜਾਏਗਾ, ਜਿਸ ਨਾਲ ਏਅਰ ਕੈਨੇਡਾ ਦੀਆਂ ਤਿੰਨ ਦਿਨ ਦੀ ਵਿੰਡ ਡਾਊਨ ਯੋਜਨਾ ਸ਼ੁਰੂ ਹੋ ਜਾਏਗੀ। ਇਸ ਨਾਲ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਜ਼ ਹੌਲੀ-ਹੌਲੀ ਉਡਾਨਾਂ ਨੂੰ ਮੁਅੱਤਲ ਕਰਨਗੇ। ਪਿਛਲੇ ਮਹੀਨੇ A L P A ਨੇ ਐਲਾਨ ਕੀਤਾ ਸੀ ਕਿ ਇਸ ਦੇ ਅਠਾਨਵੇਂ ਫੀਸਦ ਮੈਂਬਰਾਂ ਨੇ।